ਭੈਣ ਚੋ ਅੰਨੇ ਵਾ ਇੱਕ ਪਾਸੇ ਹੋ ਜਾਂਦੀਆਂ ਵੀ ਘੱਟੋ, ਪਰ ਮਾੜੀ ਮੋਟੀ ਤੁਸੀਂ ਅਕਲ ਨੂੰ ਹੱਥ ਮਾਰਿਆ ਕਰੋ।
ਗੁੱਡ ਫਰੈਂਡ ਹਨਾ, ਵਧੀਆ। ਚੰਡੀਗੜ੍ਹ 'ਚ ਉਹਨੂੰ ਕਈ ਕੁੜੀਆਂ ਮੈਨੂੰ ਮੈਸੇਜ ਕਰਦੀਆਂ, ਮੈਨੂੰ ਮੇਰੇ ਨਾਲ ਫਰੈਂਡਸ਼ਿਪ ਕਰ ਲਾ, ਆਪਾਂ ਪਾਇਲ ਦੀ ਇਦਾਂ ਕਰ ਦੇਣਾ, ਪਾਇਲ ਨੂੰ ਚੁੱਕ ਦੇਣਾ। ਉਹਨਾਂ ਨੂੰ ਪਤਾ ਹੀ ਨਹੀਂ ਮੇਰਾ ਪਾਇਲ ਨਾਲ ਕੀ ਰਿਲੇਸ਼ਨ ਆ, ਠੀਕ ਆ। ਹੁਣ ਜਿੱਦਣ ਗੱਲ ਹੋਈ ਤੁਸੀਂ ਅੱਗੋਂ ਕਹਿਣ ਡੇ ਵੀ ਹਾਂ ਪਾਇਲ ਤੇ ਗਸਤੀ ਆ, ਉਹ ਇਦਾਂ ਵਾ ਤੇ ਉਦਾਂ।
ਹਮ, ਕਿੱਥੇ ਮੈਂ ਕਿਹਾ?
ਵੇਖ ਲੋ ਕਿਹਨੂੰ ਗਿਆ, ਕਰ ਲੋ ਚੇਤਾ।
ਤੇ ਅਗਲੇ ਨੂੰ ਪੁੱਛ ਲੈ ਯਾਰ, ਪਤਾ ਕੀ ਗੱਲ ਹੁੰਦੀ ਹੈ, ਮੇਰੀ ਗੱਲ ਸੁਣੋ।
ਹਾਂਜੀ ਹਾਂਜੀ।
ਜੇ ਮੈਂ ਤੁਹਾਨੂੰ ਅੱਗੋਂ ਕੁਝ ਉਲਟ ਬੋਲੂੰਗੀ ਨਾ, ਤੇ ਤੁਸੀਂ ਅੱਗੋਂ ਮੈਨੂੰ ਕੁਝ ਕਿਹਾ ਹੋਊਗਾ।
ਜੱਟ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਹੋਪ ਕਰਦਾ ਤੁਸੀਂ ਸਾਰੇ ਕਾਇਮ ਹੋਵੋਗੇ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ Aman ramgharia ਤੇ Parneet Kaur ਇਕੱਠੀਆਂ ਹੋ ਚੁੱਕੀਆਂ ਨੇ, ਜਿਸ ਨੂੰ ਲੈ ਕੇ ਦੋਸਤੋ ਇਹਨਾਂ ਦੀ ਇੱਕ ਫੋਟੋ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਕਿਉਂਕਿ ਦੋਸਤੋ ਉਹਨਾਂ ਨੇ ਪੋਡਕਾਸਟ ਤੋਂ ਬਾਅਦ ਖਿੱਚੀ ਹੈ ਤੇ ਸਾਰੇ ਕਾਰਨਾਮਿਆਂ ਨੂੰ ਅੰਜਾਮ ਦੇਣ ਤੋਂ ਬਾਅਦ ਇਹ ਇਕੱਠੀਆਂ ਹੋ ਗਈਆਂ ਨੇ, ਕਿਉਂਕਿ ਇਹਨਾਂ ਨੂੰ ਅਸਲ ਦੇ ਵਿੱਚ ਹੁਣ ਫੇਮ ਚਾਹੀਦਾ ਹੈ। ਅਤੇ ਦੋਸਤੋ ਇਹਨਾਂ ਦਾ Payal Parm ਨੂੰ ਰਿਪਲਾਈ ਆਇਆ ਸੀ ਤੇ Payal Parm ਨੇ ਵੀ ਕਾਫੀ ਵੱਡੇ ਠੋਕਵੇਂ ਇਲਜ਼ਾਮ ਲਗਾਏ Parneet Kaur ਤੇ, ਤੇ ਉਸਨੇ ਕਿਹਾ ਕਿ ਤੂੰ ਹੁਣ ਦਸ ਦਿਨ ਰੁਕ ਅਤੇ ਮੈਂ ਤੈਨੂੰ ਦੱਸਾਂਗੀ ਮੈਂ ਕੀ ਚੀਜ਼ ਹਾਂ। ਤੇ ਹੁਣ ਦੇਖਣਾ ਇਹ ਹੈ ਕਿ ਇਹਨਾਂ ਦਾ ਅੱਗੇ ਕੀ ਬਣਦਾ ਹੈ। ਫਿਲਹਾਲ ਦੋਸਤੋ ਤੁਹਾਡਾ ਕੀ ਕਹਿਣਾ ਸਾਡੀ ਇਸ ਵੀਡੀਓ ਦੇ ਬਾਰੇ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ ਤੇ ਐਵੇਂ ਦੀਆਂ ਨਵੀਆਂ ਨਵੀਆਂ ਵੀਡੀਓਜ਼ ਦੇਖਣ ਦੇ ਲਈ ਸਾਡੇ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।